ਜੋ ਵੀ ਅਸੀਂ ਚੂਜ਼ ਕਰਦੇ ਹਾਂ ਨਾ ਆਪਣੀ ਲਾਈਫ ਦੇ ਵਿੱਚ, ਅੱਗੇ ਜਾ ਕੇ ਸਾਨੂੰ ਰਿਜ਼ਲਟਸ ਉਹਦੇ ਹੀ ਮਿਲਣੇ ਆ। ਜਿਸ ਚੀਜ਼ ਨੂੰ ਅਸੀਂ ਜਿਸ ਟਾਈਮ ਤੇ ਇਗਨੋਰ ਕੀਤਾ ਸੀ, ਤੇ ਕੱਲ੍ਹ ਨੂੰ ਅਸੀਂ ਅਗਰ ਕਹੀਏ ਕਿ ਮੈਂ ਇਹ ਡਿਸੀਜਨ ਆਪਣੀ ਪ੍ਰਾਇਓਰਿਟੀ ਦੇ ਬੇਸ ਤੇ ਲਿਆ ਸੀ, ਮਤਲਬ ਮੈਂ ਇਹ ਡਿਸੀਜਨ ਲਿਆ ਆ, ਬਟ ਇਸ ਡਿਸੀਜਨ ਦਾ ਜੋ ਰਿਜ਼ਲਟ ਆ ਉਹ ਤਾਂ ਠੀਕ ਹੈ, ਬਟ ਮੇਰੇ ਨਾਲ ਇਹ ਚੀਜ਼ ਕਿਉਂ ਨਹੀਂ ਚੱਲੀ ਜਾਂ ਮੈਨੂੰ ਆਹ ਚੀਜ਼ ਕਿਉਂ ਨਹੀਂ ਮਿਲੀ, ਉਸ ਟਾਈਮ ਤੁਸੀਂ ਆਪਣੇ ਡਿਸੀਜਨ ਦੇ ਖੁਦ ਰਿਸਪੌਂਸਿਬਲ ਹੋ। ਫੋਰ ਐਗਜ਼ਾਮਪਲ, ਅਗਰ ਤੁਸੀਂ ਕੰਮ ਦੇ ਦੌਰਾਨ ਆਪਣੀ ਹੈਲਥ ਨੂੰ ਪ੍ਰਾਇਓਰਿਟੀ ਨਹੀਂ ਦੇ ਰਹੇ, ਇੰਪੋਰਟੈਂਸ ਨਹੀਂ ਦੇ ਰਹੇ, ਤੁਸੀਂ ਆਪਣੇ ਕੰਮ ਨੂੰ ਬਹੁਤ ਇੰਪੋਰਟੈਂਸ ਦੇ ਰਹੇ ਹੋ, ਤੇ ਕੱਲ੍ਹ ਨੂੰ ਅੱਗੇ ਜਾ ਕੇ ਤੁਸੀਂ ਆਪਣੀ ਲਾਈਫ ਦਾ ਇਹ ਡਿਸੀਜਨ ਲਿਆ ਕਿ ਮੇਰੇ ਲਈ ਕੰਮ ਜ਼ਿਆਦਾ ਇੰਪੋਰਟੈਂਟ ਹੈ, which is very good, but ਅਗਰ ਤੁਸੀਂ ਅੱਗੇ ਜਾ ਕੇ ਇਹ ਸ਼ਿਕਾਇਤ ਕਰਦੇ ਹੋ ਕਿ ਮੇਰੀ ਹੈਲਥ ਖਰਾਬ ਕਿਉਂ ਹੋਈ ਹੈ, ਤਾਂ ਉਹ ਤੁਹਾਡੇ ਡਿਸੀਜਨ ਦੇ ਬੇਸ ਤੇ ਤੁਹਾਨੂੰ ਰਿਜ਼ਲਟ ਮਿਲਿਆ। ਤੁਸੀਂ ਕਿਸੇ ਨੂੰ ਬਲੇਮ ਨਹੀਂ ਕਰ ਸਕਦੇ। It was your choice, unconsciously, consciously ਉਹ ਤੁਸੀਂ ਚੂਜ਼ ਕੀਤਾ ਸੀ। ਤੁਸੀਂ ਉਸ ਟਾਈਮ ਬੈਲੈਂਸ ਨਹੀਂ ਕਰਨਾ ਚਾਹੇ, ਤੁਸੀਂ ਉਸ ਟਾਈਮ ਪ੍ਰਾਇਓਰਿਟਾਈਜ਼ ਕੀਤਾ ਆਪਣੀ ਹੈਲਥ ਨੂੰ ਆਪਣੇ ਵਰਕ ਨਾਲੋਂ ਜਾਂ ਫਿਰ ਆਪਣੀ ਵਰਕ ਨੂੰ ਆਪਣੇ ਹੈਲਥ ਨਾਲੋਂ, ਤਾਂ ਉਹ ਡਿਸੀਜਨ ਤੁਹਾਡਾ ਆ। ਤੇ ਉਸ ਡਿਸੀਜਨ ਤੋਂ ਬਾਅਦ ਅਸੀਂ ਅਗਰ ਇਹ ਸ਼ਿਕਾਇਤ ਕਰੀਏ ਕਿ ਮੇਰੀ ਅੱਜ ਸਿਹਤ ਕਿਉਂ ਖਰਾਬ ਹੋ ਰਹੀ ਹੈ ਜਾਂ ਮੇਰੇ ਨਾਲ ਇਹ ਚੀਜ਼ਾਂ ਕਿਉਂ ਹੋ ਰਹੀਆਂ ਨੇ, ਤੇ ਉਹਦੇ ਜ਼ਿੰਮੇਵਾਰ ਸਿਰਫ ਤੇ ਸਿਰਫ ਅਸੀਂ ਹਾਂ, ਕਿਉਂਕਿ ਅਸੀਂ ਚੂਜ਼ ਕਰਦੇ ਹਾਂ ਆਪਣੀ ਲਾਈਫ ਦਾ ਹਰ ਇੱਕ ਫੈਸਲਾ, ਹਰ ਇੱਕ ਚੋਇਸ। ਤੇ ਉਸ ਤੋਂ ਬਾਅਦ ਬਲੇਮ ਗੇਮ ਖੇਡਣੀ ਆਪਾਂ ਬੰਦ ਕਰੀਏ, ਕਿਉਂਕਿ ਮੋਸਟ ਆਫ the time ਆਪਾਂ ਕਹਿੰਦੇ ਹਾਂ ਕਿ ਮੇਰੇ ਨਾਲ ਇੱਦਾਂ ਕਿਉਂ ਹੋਇਆ, ਮੇਰੇ ਨਾਲ ਇੱਦਾਂ ਕਿਉਂ ਹੋਇਆ। ਆਪਣੀ ਜ਼ਿੰਦਗੀ ਦੀ ਰਿਸਪੌਂਸਿਬਿਲਿਟੀ ਸਾਡੀ ਹੈ ਤੇ ਕਿਤੇ ਨਾ ਕਿਤੇ ਤੁਸੀਂ ਚੂਜ਼ ਕੀਤਾ ਸੀ ਤੇ ਤਾਂ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਇਹ ਸਭ ਕੁਝ ਹੋ ਰਿਹਾ ਹੈ। ਸੋ ਆਪਣੀ ਪ੍ਰਾਇਓਰਿਟੀਜ਼ ਨੂੰ ਪ੍ਰੋਪਰ ਤਰੀਕੇ ਨਾਲ ਸੈੱਟ ਕਰੋ, ਜਿੱਥੇ ਤੁਹਾਡੇ ਲਈ ਇੱਕ ਬੈਲੈਂਸ ਕ੍ਰੀਏਟ ਹੋ ਸਕੇ, ਜਿੱਥੇ ਤੁਸੀਂ ਕੱਲ੍ਹ ਨੂੰ ਜਾ ਕੇ ਪਛਤਾ ਨਾ ਸਕੋ ਕਿ ਮੈਂ ਉਹ ਡਿਸੀਜਨ ਅਗਰ ਮੇਰੇ ਲਈ ਮੇਰੀ ਮੈਂਟਲ ਹੈਲਥ ਇੰਪੋਰਟੈਂਟ ਹੈ ਤੇ ਹੁਣ ਮੈਂ ਉਹਨਾਂ ਚੀਜ਼ਾਂ ਤੋਂ ਬਾਹਰ ਆਉਣਾ ਹੈ, ਬਟ ਹੁਣ ਮੇਰੇ ਕੋਲ ਹਿੰਮਤ ਨਹੀਂ ਬਚਦੀ ਕਿ ਮੈਂ ਉਹਨਾਂ ਚੀਜ਼ਾਂ ਤੋਂ ਬਾਹਰ ਆ ਸਕਾਂ, ਹੁਣ ਮੈਂ ਦੁਬਾਰਾ ਡਿਸੀਜਨ ਲੈਣ ਦੇ ਕਾਬਿਲ ਨਹੀਂ ਹੁੰਦੀ। ਤੇ ਕੱਲ੍ਹ ਜਦੋਂ ਅਸੀਂ ਫਿਊਚਰ ਦੇ ਵਿੱਚ ਇੱਦਾਂ ਹੀ ਤੁਰੇ ਜਾਂਦੇ ਹਾਂ, ਉਸ ਟਾਈਮ ਜੋ ਵੀ ਸਾਡਾ ਰਿਜ਼ਲਟ ਹੋਊਗਾ ਨਾ, ਉਹਦੇ ਜ਼ਿੰਮੇਵਾਰ ਅਸੀਂ ਹੋਵਾਂਗੇ, ਕਿਉਂਕਿ ਸਾਨੂੰ ਸਾਡੇ ਬਾਰੇ ਸਭ ਕੁਝ ਪਤਾ ਆ। ਅਸੀਂ ਬਿਲਕੁਲ ਵੀ ਇਹ ਨਹੀਂ ਹੈ ਕਿ ਅਸੀਂ ਅਵੇਅਰ ਨਹੀਂ ਹੈਗੇ ਕਿ ਸਾਡੇ ਨਾਲ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਕਿੱਥੇ ਸਾਨੂੰ ਕਿਹੜਾ ਡਿਸੀਜਨ ਲੈਣ ਦੀ ਲੋੜ ਆ। ਬਸ ਅਸੀਂ ਆਪਣੇ ਆਪ ਤੋਂ ਭੱਜਦੇ ਹਾਂ, ਅਸੀਂ ਡਿਸੀਜਨ ਨਹੀਂ ਲੈ ਪਾਉਂਦੇ ਡਿਊ ਟੂ ਸਮ ਰੀਜ਼ਨਸ ਜੋ ਅਸੀਂ ਆਪਣੇ ਆਪ ਨੂੰ ਦਿੱਤੇ ਹੁੰਦੇ ਨੇ। ਅਸੀਂ ਪ੍ਰਾਇਓਰਿਟਾਈਜ਼ ਨਹੀਂ ਕਰ ਪਾਉਂਦੇ ਕਿ ਮੇਰੇ ਲਈ ਇੰਪੋਰਟੈਂਟ ਕੀ ਹੈ। Whenever you are confused ਕਿ ਤੁਹਾਡੇ ਲਈ ਤੁਸੀਂ ਕਿਸ ਤਰ੍ਹਾਂ ਦਾ ਡਿਸੀਜਨ ਲੈਣਾ ਹੈ, ਜਸਟ ਸੈਟ your priorities ਕਿ ਤੁਹਾਡੇ ਲਈ ਪ੍ਰਾਇਓਰਿਟੀ ਤੇ ਕੀ ਹੈ। ਜੋ ਵੀ ਤੁਹਾਡੇ ਲਈ ਪ੍ਰਾਇਓਰਿਟੀ ਤੇ ਹੈ ਨਾ, ਬਸ ਉਸ ਅਕੋਰਡਿੰਗ ਤੁਸੀਂ ਡਿਸੀਜਨ ਲਓ, ਤਾਂ ਕਿ ਤੁਸੀਂ ਕੱਲ੍ਹ ਨੂੰ ਕਿਸੇ ਹੋਰ ਨੂੰ ਬਲੇਮ ਨਾ ਕਰ ਸਕੋ ਆਪਣੇ ਡਿਸੀਜਨ ਵਾਸਤੇ।